ਆਹੀ ਪੱਤੀ ਆ, ਇਹਦੇ ਨਾਲ ਤੂੰ ਇੱਥੇ ਤੱਕ ਕਰ।
ਪਹੁੰਚ ਗਏ ਬਾਈ। ਕੱਲ ਇਹਨਾਂ ਦਾ ਫੋਨ ਆਇਆ, ਤੁਹਾਨੂੰ ਵੀਡੀਓ ਦਿਖਾਈ ਤੀ ਬਈ, ਕਹਿੰਦੇ ਵੀ Trala ਤੁਹਾਡਾ ਤਿਆਰ ਆ, ਵੀ ਰੰਗ ਪਰ ਲਾਉਣ ਤੇ ਪਹਿਲਾਂ ਟਰਾਲੇ ਨੂੰ ਜੋ ਤੁਹਾਡੇ ਹਨਾ ਮਨ 'ਚ ਕੋਈ ਸ਼ੰਕ ਆਏ ਤਾਂ ਕੱਢ ਲਓ ਆ ਕੇ। ਲੈ ਬਾਈ, ਤੇ ਆ ਜਾਓ ਪਿੱਛੇ ਹੁਣ। ਲੈ ਬਾਈ, ਆਹ ਦੇਖ ਇੱਧਰ, ਆਹ ਹੈਗਾ ਐਮ, ਆਹ ਆਈ। ਲੋਗੋ ਸਾਰਾ ਬਣਾਇਆ ਇਹ। ਲੋਗੋ ਗੋਲ ਆ ਆਪਣਾ Malkeet Bai, ਗੋਲ ਗੋਲ ਤੇ ਬਾਹਰ ਆਉਂਦਾ ਏ। ਉਹਦਾ ਸਾਈਜ਼ ਬਣਿਆ ਵਾ ਇਹ। ਆਹ ਐਮ ਦਿਖਦਾ ਨਾ, ਐਮ ਬਣਿਆ ਵਾ ਇਹ। ਬਈ ਪ੍ਰੋਪਰ ਪੂਰਾ ਲੋਗੋ ਐ ਫਿੱਟ ਹੋਵੇ।
ਪੱਤੀ ਵਾਲਾ ਜ਼ਰੂਰ ਕਰਨੀ ਬਈ।
ਜੌਨ ਡੀਅਰ ਨੋਵੋ ਆ, ਨੋਵੋ ਕਿਹੜਾ?
ਨੋਵੋ ਨਹੀਂ ਹੈਗਾ, ਨੋਵੋ ਬਣਾਉਣਾ ਹੈ।
ਇਹ ਤਾਂ ਸੱਜਣ ਸਿੰਘ ਢਿੱਲੋਂ, MG group, 18.5 ਫੁੱਟਾ। ਇਹ ਵੀ ਆਲਮੋਸਟ ਤਿਆਰ ਆ। ਲੈ ਭਾਈ, ਸਾਨੂੰ ਇਹ ਵੀ ਕੰਮ ਦਿਖਾਣੇ ਇਹਦਾ ਵੀ। ਛੱਡ ਦੋ ਬਸ, ਆ ਲੈ, ਆ ਲੈ। ਜਿੱਥੇ ਮਰਜ਼ੀ ਖੜਾ ਲਓ, ਉੱਪਰ ਰੱਖਣਾ ਹੋ ਉੱਪਰ ਚੱਕ ਹੋਣਾ। ਆਹ ਇਹਦੀ ਬਾਈ ਹੋਰ ਕੀ ਬਾਈ, ਬੈੱਡ ਵਾਲਾ ਸਮਾਨ ਆ ਪਿਆ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਆ ਭਾਈ ਬਲੌਗ 'ਚ ਤੁਹਾਡਾ।
ਦੂਈ ਵਾਰ ਬਣਾਈ ਸਟਾਰਟ।
ਬਣਾਈ ਭਾਈ ਤਿਆਰ ਹੋ ਗਈ ਹੁਣ ਦੁਬਾਰੇ ਫੇਰ।
ਤੀਹ ਵਾਰ।
ਇੱਕ ਬਣਾਈ ਕਰਾਤੀ ਤੀ ਆਪਾਂ ਨੇ ਇਹਦੀ 16 ਤਰੀਕ ਨੂੰ, ਤੇ 16, 17, 18 ਤਰੀਕ ਨੂੰ ਬੰਨਿਆ ਤਾ ਆਹ।
ਪਹਿਲਾਂ।
ਹਾਂ।
ਹੁਣ ਅੱਜ ਹੋ ਗਈ
ਅੱਜ 9 ਤਰੀਕ ਹੋ ਗਈ।
9।
8 ਹੋ ਗਈ ਅੱਜ।
8 ਹੋ ਗਈ, ਮੰਨ ਕੇ ਚੱਲ ਵੀ ਤੂੰ 14-15 ਦਿਨ ਹੋ ਗਏ।
20 ਦਿਨ ਹੋ ਗਏ। 20 ਦਿਨ ਹੋ ਗਏ, 20-22 ਦਿਨ।
ਹੈਂ?
20 ਕੁ ਦਿਨ ਹੋ ਗਏ।
20?
ਹਾਂ, 18-20 ਦਿਨ ਹੋ ਗਏ।
ਹਾਂ, 20 ਦਿਨ ਬਾਅਦ ਫੇਰ ਬਣਾਉਣਾ ਪੈਣਾ ਡਬਲ ਇਹ।
ਹਾਂ, ਡਬਲ ਨਹੀਂ ਕਰਾਇਆ ਹਲੇ।
ਹਾਲੇ ਸਿੰਗਲ ਹੀ ਬਣਾਉਂਦਾ।
ਹਲੇ ਸਿੰਗਲ ਮੇੜੇ ਨੂੰ ਆਗ ਲੱਗਦਾ ਬਾਈ। ਹੁਣ ਆਪਾਂ ਨੇ ਆਹ ਬਣਾਇਆ ਤਾਂ ਥੱਲੇ ਪਹਿਲਾਂ।
ਹੁਣ 2 ਫੁੱਟ ਚਕਾ ਕੇ
ਹੁਣ 2-3 ਫੁੱਟ ਉੱਪਰ ਚਕਾ ਕੇ ਉਰੇ ਬਣਾ ਦੇਣਾ ਉੱਪਰ ਉਰੇ। ਕੱਦ ਬਥੇਰਾ ਕਰਦਾ ਹਲੇ, ਮਹਾ ਹਲੇ ਕੱਦ ਕਰਦਾ, ਹਲੇ ਬਣਾਈ ਰੋਕ ਦੇ।
ਹਲੇ ਜੇ ਹੁਣ ਰੋਕਤਾ ਨਾ ਆਪਾਂ ਨੇ, ਡਬਲ ਕਰਾਤਾ ਇਹ, ਇਹਨੇ ਬਦਲਣ ਤੇ ਘਟ ਜਾਣਾ ਇਹਨੇ। ਹਲੇ ਵੱਧਦਾ।
ਬੈਂਡ ਜਿਹਾ ਪੈ ਜਾਣਾ।
ਹਲੇ ਹੁਣ ਆਇਆ ਵੀ ਆਗ ਸੁੱਕ ਗਿਆ ਤਾਂ ਆਹ ਜਿੱਕਣ ਆਗ ਸੁੱਕ ਗਿਆ।
ਨਵਾਂ ਲਵਾਤਾ।
ਇਹ ਹੁਣ ਡਬਲ ਹੋ ਜਾਣਾ।
ਇਹ ਵੀ ਵਧੀਆ ਲੱਗਿਆ ਬਾਗ, ਉਹ ਹਲੇ ਉਸ ਤਰ੍ਹਾਂ ਹੀ ਖੜਾ ਏ।
ਹਾਂ।
ਚਲ ਹੁਣ ਆਏ ਹਵਾ ਜੀ ਲੱਜੂਗੀ ਹੋਰ ਪੈਣ ਵਿੱਚ, ਉੱਚਾ ਬਣਾਤਾ ਥੋੜਾ ਜਿਹਾ। ਉਹ ਬੰਦੇ ਅੰਦਰ ਉਹ ਲੱਗੇ।
ਦੂਈ ਵਾਰ, ਤੀਹ ਵਾਰ ਬੰਨ ਹੋਣਾ ਜਾਂਦੇ, ਫੁੱਟ ਹੋਰ ਚੱਕ ਹੋ ਜਾਣਾ।
ਹਾਂ, ਫਿਰ ਫਿਰ ਡਬਲ ਹੋਣਾ, ਫਿਰ ਗਿਰਦੇ,
ਦੋ ਮੇੜੇ ਇਕੱਠੇ ਹੋਣੇ ਫਿਰ ਇਹਨੇ ਹੁਣ 2 ਫੁੱਟ ਚੱਕਿਆ ਨਾ ਇਹਨੇ।
ਹਾਂ।
ਫਿਰ ਫੁੱਟੇ ਚੱਕ ਹੋਣਾ।
ਫਿਰ ਇਹਨਾਂ ਨੂੰ ਆਗ ਖਿੱਚ ਕੇ ਲਾਉਣਾ ਪੈਣਾ ਬਹੁਤ।
ਹੈਂ?
ਆਗ ਖਿੱਚ ਕੇ ਲਾਉਣਾ ਪੈਣਾ ਬਹੁਤ।
ਇੱਕ ਖਿੱਚ ਕੇ ਲਾਉਣਾ ਪੈਂਦਾ।
ਆਹੀ ਬੰਨੇ ਦੇ ਫਰਕ ਪੈ ਗਿਆ, ਵਿੱਚ ਹਵਾ ਲੱਗੀ ਦਿਖਣ ਫੇਰ ਘੁੰਮਣ। ਥੱਲੇ ਵਾਲਾ ਆਗ ਫੇਰ ਚੱਕਦਾ।
ਹੋ ਗਿਆ ਹੁਣ ਉੱਪਰ ਜਿਹੜਾ ਥੱਲੇ ਨੂੰ ਆਇਆ ਪਿਆ, ਸਿੱਧਾ ਆ ਕੇ ਫੇਰ ਹੋ ਗਿਆ। ਹੈ ਕਿ ਨਹੀਂ?
15 ਕੁ ਦਿਨ ਤੱਕ ਡਬਲ ਕਰਾ ਦੂੰਗੇ ਸਾਰਾ ਹੀ। ਹੁਣ ਇੱਕ ਵਾਰ ਸਿੰਗਲ ਬਣਾ ਦਿੰਦੇ ਆ।
ਜਾਂ ਉਹ ਬਣਾ ਦੇ 85 ਹੁਣ ਇੱਕ ਵਾਰੀ।
ਅੱਜ ਬੰਨੂਗੇ ਕਹਿੰਦਾ, ਉਹ ਦੇਖੋ ਉੱਪਰ ਬਣਾਤਾ ਉੱਥੇ ਉੱਪਰ ਬਾਈ।
85 ਪਹਿਲੀ ਵਾਰ ਬੰਨ ਹੋਣਾ ਹੁਣ।
ਉਹ ਬੰਨਤਾ ਉੱਪਰ। ਹੁਣ ਆਹ ਮੇੜੇ ਦੇ ਆ ਕੇ ਦੇਖੋ, ਐ ਲਟਕਦੇ ਆ, ਉਹਦੇ ਸੈੱਟ ਹੋ ਗਏ ਬੰਨੇ ਹੋਏ ਦੇ। ਤੇ ਉਹ ਬੰਨੂਗਾ ਉੱਥੇ।
ਠੀਕ ਹੈ, ਬਣਾ ਦੇ।
ਉਹ ਬੰਨਤਾ ਉੱਪਰ ਦੇ।
ਉਹ ਥੱਲੇ ਵਾਲਾ ਢਿੱਲਾ ਹੋ ਜਾਂਦਾ ਫਿਰ, ਹਨਾ?
ਉਹ ਉੱਪਰ ਬੰਨਤਾ।
ਹੁਣ ਉੱਪਰ ਬੰਨਤਾ ਉਹਨੇ।
1.5-2 ਫੁੱਟ ਛੱਡ ਕੇ ਬਣਾਤਾ।
30 ਵਾਰ ਫੁੱਟ ਹੋਰ ਚੱਕ ਹੋ ਜਾਣਾ।
ਬਸ।
ਉਹ ਫੇਰ ਨਹੀਂ ਹਿੱਲਦਾ। ਫੇਰ ਤਾਂ ਇਹਦੇ ਪੈਰ ਵੀ ਚੌੜੇ ਹੋ ਜਾਂਦੇ ਆ। ਥੱਲੇ ਦੇ ਹੁਣ ਇੱਥੇ ਤੇ ਆ ਜਾਣਾ ਫਿਰ ਨਹੀਂ ਇਹ, ਹੈ ਕਿ ਨਹੀਂ? ਉਹ ਚਿੰਬੂ ਤਾਂ ਨਹੀਂ ਹੈਗੇ? ਚਿੰਬੂ ਚਿੰਬੂ ਪਿੰਡ। ਠੀਕ ਹੈ।
ਸਾਫ ਹੈਗਾ ਨਾ ਵਿੱਚ ਕਿਆ ਹੁਣ ਇਹਦੇ। ਇਹ ਆ ਬੰਨਤਾ ਹੁਣ ਦੇਖੋ। ਤੇ ਆਹ ਹੋ ਗਿਆ ਸਾਫ ਥੱਲੇ ਦੇ। ਚੱਲ।
ਫਰਕ ਪੈਂਦਾ ਸਿੱਧੇ ਸਾਈਡ ਲੱਗਣ ਲੱਗ ਗਏ ਵਿੱਚ ਪਰ ਇੱਥੇ ਤਾਂ ਵਾਧਾ ਘਾਟਾ ਕੱਢਿਆ ਵਾ ਨਾ ਆਪਾਂ ਨੇ, ਤਾਂ ਨਹੀਂ ਪਤਾ ਲੱਗਦਾ।
ਦੇਖ। ਹਾਂ,
ਵਾਧਾ ਘਾਟਾ ਕੱਢਿਆ ਤੇ ਕੋਠੇ ਕੋਲ ਆ ਕੇ ਇੱਕ ਸਾਈਡ
ਬੰਨ ਦੇਣਾ ਇਹਨਾਂ ਨੇ 1 ਵਜੇ ਤੱਕ।
ਮੰਨਣਾ, ਇਹਦੇ ਬਾਅਦ ਉੱਧਰ ਲੰਘ ਜੂਗੇ। ਦੂਆ 2 ਦਿਨ ਹਟ ਕੇ ਕਹਿੰਦੇ ਫਿਰ ਹੈਂ।
ਇਹਨੂੰ ਕਿਹੜਾ ਉਹ ਲੱਗਦਾ ਹੁਣ, ਖਿੱਚਣਾ ਪੈਂਦਾ ਇਹ, ਉਹੀ ਬੰਨੇ ਵੇ ਮੇੜੇ ਨੂੰ ਅੱਗ ਲੱਗਣਾ।
ਦੂਆ ਇੱਕ ਇੱਕ 2 ਦਿਨ ਹਟ ਕੇ ਤੇ ਸਾਰੇ ਹੀ ਤਿੰਨ ਵਾਰ ਬੰਨ ਹੋਊਗਾ।
ਸੋਮਵਾਰ ਨੂੰ। ਹਾਂ,
ਸਾਰੇ ਹੀ ਤਿੰਨ ਵਾਰ। 18 ਉਹ 85 ਨਹੀਂ ਬੰਨ ਹੋਣਾ ਤਿੰਨ ਵਾਰ।
85 ਨਹੀਂ ਬਣਾਉਣਾ। ਹਾਂ, ਉਹ ਦੋ ਵਾਰ, ਦੂਈ ਵਾਰ ਦੂਰਾ ਕਰ ਬਸ।
ਉਹਨੂੰ ਦੂਈ ਵਾਰ ਡਬਲ ਕਰਾ ਦੇ, ਹਨਾ? ਇੱਕ ਨਾ ਕਰ ਲਾਂਗੇ।
ਚੱਲ ਬੰਨ ਹੋ ਗਏ।
ਚੱਲ ਭਾਈ, ਕਿੰਨਾ ਖੁੱਲਾ ਲੱਗਣ ਲੱਗਾ ਭਾਈ।
ਕੱਦ ਦੇਖ ਲੈ ਕਿੰਨਾ ਹੋ ਗਿਆ ਗੰਨੇ ਦਾ।
ਹੈਂ, ਉਹੀ ਤਾਂ ਮੈਂ ਕਰਦਾ, ਦੂਈ ਵਾਰ ਕਿੱਥੇ ਜਾਣਾ ਇਹਦਾ ਹੈ?
ਉਹ ਦੇਖ ਕਿੱਥੇ ਖੜਾ ਬੰਦਾ, ਕੱਦ ਕਿੰਨਾ ਹੋ ਗਿਆ। ਬਸ ਹੁਣ ਹਵਾ ਨਹੀਂ ਪਊਗੀ। ਜੇ ਗਿਰਨੇ ਪਰ ਆ ਗਿਆ ਫਿਰ ਗਿਰੇ ਜਾਣਾ ਇਹਨੇ।
ਇਹ ਤਾਂ ਜੇ ਗਿਰਨੇ ਪਾ ਕੇ ਫਿਰ ਤਾਂ ਚੌਥਾ ਚਾਰ ਵਾਰੀ ਚਾਰ ਵੇਲੇ ਇਕੱਠੇ ਕਰੇ ਵੀ ਗਿਰ ਜਾਣਾ ਇਹਨੇ, ਤਾਂ ਹਵਾ ਪਰ ਹੈ।
ਹਾਂ। ਬਸ ਹਲੇ ਤਾਂ ਖੜਾ ਹੈ, ਠੀਕ ਹੈ ਫਿਲਹਾਲ।
ਹੈ ਕਿ ਨਹੀਂ? ਚਲ ਆਪਣੇ ਕਹਿੰਦੇ ਤਾਂ ਬਣੀ ਪੂਰਾ ਬੰਦੋਬਸਤ ਚਾਹੀਦਾ।
ਹਾਂ,
ਠੀਕ ਨੀ? ਆਪਣੇ ਕਹਿੰਦੇ ਪੂਰਾ ਬੰਦੋਬਸਤ ਚਾਹੀਦਾ। ਇਹਦਾ ਲਾਗ ਵਾਲਾ ਮੇੜਾ ਲੰਬੜ, ਲਾਗ ਵਾਲਾ ਮੇੜਾ ਹਾਂ, ਇਹਨੂੰ ਮਾੜਾ ਜਿਹਾ ਅੰਦਰ ਨੂੰ ਖਿੱਚ ਕੇ ਬੰਨਦੇ ਕਰੋ।
ਹਾਂ, ਤੂੰ ਇਕੱਠੇ ਕਰ ਦਿੰਦੇ।
ਹਲੇ ਨਾ ਕਰ, ਫਿਰ ਗਾਹਾਂ ਕਰੀ, ਹਲੇ ਨਾ ਇਕੱਠਾ ਕਰ ਇਹਨੂੰ।
ਇਕੱਠਾ ਨਾ ਕਰੀ।
ਆਓ ਤੁਸੀਂ ਦਿਖਾਓ ਚਲੀਏ।
ਆਏ ਨਾ ਫਿਰ ਡਬਲ ਨੂੰ ਲਖਣਾ ਸਖਾਲਾ ਰਹਿੰਦਾ।
ਫਰਕ ਹੈ ਜਦ ਨਾਲ ਤੇ ਪਹਿਲੀ ਬਣਾਈ ਤੇ।
ਲੈ ਪਹਿਲਾਂ ਫਰਕ ਹੈ ਨਹੀਂ।
ਹੋਰ ਅੰਦਰ ਵੜ ਕੇ ਵੇਖੋ ਨਾ।
ਹਾਂ।
ਹਾਂ, ਵੜ ਲਿਆ, ਮੈਂ ਤਾਂ ਵੜ ਲਿਆ, ਮੈਂ ਤਾਂ ਦੇਖਿਆ ਗਾਹਾਂ ਉਹ ਪਰਾਂ ਜਾ ਕੇ।
ਕਿਤੇ।
ਇੱਧਰ ਤਾਂ ਨਹੀਂ ਵੜਿਆ, ਮੈਂ ਪਰਾਂ ਤੇ ਵੜਿਆ ਤਾਂ।
ਹੁਣ ਇੱਧਰ ਵੀ ਜਾ ਕੇ ਵੇਖ ਲਓ ਨਾ ਅੰਦਰ।
ਸਿਆਲ ਲੱਗ ਕੇ ਸਿੱਧੇ ਦੇਖਣ ਫੇਰ।
ਕਿੰਨਾ ਰੇਰੂ ਪਾਤੇ।
ਨਾਲੇ ਕੱਦ ਬਹੁਤ ਕੱਢਿਆ ਵਾ ਗੰਨੇ ਨੇ।
ਹਜੇ ਹੋਰ ਕੱਢਣਾ ਹੈਗਾ।
ਅਜਾ ਅਜਾ ਅੱਸੂ ਆਉਣਾ, ਅੱਸੂ ਅੱਸੂ ਚ ਪਤਾ ਗੰਨੇ ਦਾ ਪਤਾ ਲੱਗਦਾ ਪੂਰਾ
ਅੱਸੂ। ਹੋਰ
ਵੀ ਭੁਸਰ ਗਿਆ ਹੁਣ ਪੂਰਾ ਇਹ। ਹਾਂ, ਕਹਿੰਦਾ ਗੰਨੇ ਨੂੰ ਖੁਰਾਕ ਦਿੱਤੀ ਵੀ, ਝੋਟੇ ਨੂੰ ਖੁਰਾਕ ਦਿੱਤੀ ਵੀ, ਅੱਸੂ ਪਤਾ ਲੱਗਦਾ।
ਅਤੇ ਹਾਂ, ਅਸੂ ਨੂੰ ਪਤਾ ਲੱਗਦਾ। ਹਾਂ,
ਆਹ ਠੀਕ ਹੈ।
ਪਾਦੋ
ਇਹ ਪਹਿਲਾਂ ਹੀ ਅੱਸੂ ਤੇ ਦੇਖ ਲੈ ਕਿਹੋ ਜਿਹਾ ਹੋ ਗਿਆ।
ਅੱਸੂ ਤਾਂ ਪਹਿਲੇ ਦੇ ਲੈ ਭੁਸਰਿਆ ਪਿਆ ਅੱਸੂ।
ਪਾਦੋ ਤਾਂ ਖਾਇਆ ਹੁਆ, ਅਸੂ ਨੂੰ ਪਤਾ ਲੱਗਦਾ ਉਹਦਾ। ਸਹੀ ਗੱਲ ਹੈ।
ਚੱਲ ਨਿਬੜਨ ਦੇ ਕੰਮ, ਚੱਲੀਏ ਫਿਰ ਆਪਾਂ ਵੀ।
ਬਾਈ ਇੱਕ ਫਾਂਟ ਲੈ ਗਏ, ਇੱਕ ਲਿਆ ਕੇ ਫੇਰ ਦਮ ਲੈਂਦੇ ਆ।
ਮੈਂ ਕਿਹਾ ਅੱਧਾ ਜੁਦਾ ਖਾ ਲਈਏ।
ਖਾ ਲਓ, ਖਾ ਲਓ।
ਆਹੋ, ਉਹ ਵੀ ਚਾਹੀਦੀ ਆ ਡੋਜ਼।
ਹੈ ਨਹੀਂ ਰੋਜ਼ ਚਾਹੀਦੀ ਸਾਨੂੰ, ਉਹਦੇ ਬਗੈਰ ਗੱਲ ਨਹੀਂ ਬਣਦੀ।
ਗੇੜੇ ਨਾ ਟੁੱਟੇ।
ਨਹੀਂ, ਮੇਰਾ ਸਾਹ ਹੀ ਆ ਜਾਂਦਾ ਨਾ।
ਨਾ ਫੇਰ ਇਹਨਾਂ ਦਾ ਹੋਰ ਕੰਮ ਵੀ ਹੁਣ ਇੱਧਰ ਤੇ ਬੜੇ ਇਹਨਾਂ ਨੇ, ਇੱਧਰ ਤੇ ਬੜੇ ਆ ਮਾਮਲਾ ਕਿ 2 ਕਿੱਲੇ ਲਾਮ ਨੂੰ। ਉੱਧਰ ਤਾਂ ਮੁੜ ਕੇ ਆ ਗਏ ਨੇ, ਇੱਧਰ ਨਿਕਲਣਾ ਫੇਰ।
ਜੱਦੇ ਹੀ ਲੱਗੇ ਵੇ ਆ।
ਉੱਧਰ ਨਹੀਂ ਬੈਠਣਾ, ਇੱਧਰ ਹੀ ਨਿਕਲਣਾ।
ਬੰਨ ਗਏ।
ਠੀਕ ਹੈ।
ਨਹੀਂ, ਜੋ ਗਰਮੀ ਹੁੰਦੀ ਫਿਰ ਉਧਰ ਵੀ ਚੱਲ ਜਾਂਦੇ, ਜੋ ਗਰਮੀ ਨਾ ਹੋਵੇ ਫਿਰ ਇਧਰ ਆ ਜਾਂਦੇ।
ਆਹੋ ਆਹੋ, ਜੇ ਗਰਮੀ ਪੈ ਰਿਹਾ, ਹਾਲ ਤਾਂ ਠੰਡਾ ਹੈ।
ਅਰੇ ਸਵੇਰ ਤੋਂ ਟਾਈਮ ਹੈਗਾ, ਠੰਡਾ ਹੈਗਾ।
ਅੱਜ ਧੁੱਪ ਵੀ ਨਿਕਲੂਗੀ ਪੂਰੀ।
ਹਾਂ,
ਅੱਜ ਦੁਪਹਿਰਾ ਤੁਹਾਨੂੰ ਬਾਹਰ।
ਉਹਨੂੰ ਬੰਨ ਕੇ ਜਾਇਓ ਜਿਹਦੇ ਜਾਣਾ ਹੁਣ। ਉਹ ਠਾ ਉਹਨਾਂ ਛੱਡਿਓ, 85 ਗੰਨਾ ਨਾ ਛੱਡਿਓ।
ਉਹ ਨਹੀਂ ਛੱਡਦੇ ਬਾਹਰ।
बांध देंगे।
ਉਸਕੋ ਬੰਨ ਦਿਓ। ਉਹਦੇ ਬਾਅਦ ਜਿਹੜੇ 2 ਦਿਨ ਲਾ ਕੇ ਉਹਦੇ ਫਿਰ ਆਪਣਾ ਸਾਰਾ ਹੀ ਫੇਰ ਬੰਨ ਦਿਓ ਇੱਕ ਵਾਰੀ।
ਬਸ।
हाँ, वही तो बोले हैं।
ਉਹਦੇ ਬਾਅਦ ਫਿਰ ਤੁਹਾਨੂੰ ਦੱਸ ਦੇ ਵੀ ਜਾਣੇ ਦੇ ਪਹਿਲਾਂ ਡਬਲ ਕਰ ਦਿਓ ਇਹਨੂੰ।
ਠੀਕ ਹੈ।
ਹਾਲ ਤਾਂ ਆਪਾਂ ਜਾਣਾ ਹੀ ਨਹੀਂ ਤੁਸੀਂ।
ਹਫ਼ਤੇ ਬਾਅਦ ਕਿੱਥੇ ਅਜੇ?
अभी कहाँ?
ਹਜਾ ਕਿੱਥੇ ਤਾਂ ਗੰਨੇ ਹੀ ਨਹੀਂ ਨਿਪਟਦਾ ਕੰਮ।
ਅਜੇ 20-25 ਦਿਨ ਲੱਗਣਗੇ ਅਜੇ।
अभी तो कम से कम हम जानते हैं छः, अभी 10 किलो के बाद सिंगल करना है। अभी तारीख कहाँ सिंगल हुआ है ना, अभी छोटा करना है।
ਫੇਰ ਅੱਛਾ ਹੋਇਆ ਨਹੀਂ। ਅੱਛਾ, ਡਬਲ ਅਸੀਂ ਉਹ ਕਰਾਉਣ ਲੱਗੇ, ਹੋਰ ਨੇ ਵੀ ਕਰਾਤਾ ਕਿਸੇ ਨੇ, ਜਗਦੀਪ ਨੇ ਕਰਾਤਾ।
हाँ, वही वही हुआ।
ਉਹਨਾਂ ਦਾ ਦੂਆ ਗੰਨਾ
ਉਹਨਾਂ ਦਾ ਗਿਰਨ ਲੱਗ ਗਿਆ ਤਾ, ਉਹਨਾਂ ਦੇ ਮਿੱਟੀ ਨਹੀਂ ਨਾ ਪਈ, ਦੂਈ ਆ ਸਾਲੀ ਬਜਾਈ, ਉਹ ਪੱਛੀ ਉੱਪਰੇ ਪਈ ਹੈ, ਉਹ ਗਿਰਨ ਲੱਗ ਗਿਆ ਤਾ ਉਹਨਾਂ ਦਾ, ਤਾਂ ਕਰਾਉਣਾ ਪੈ ਗਿਆ ਉਹਨਾਂ ਨੂੰ।
हाँ। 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 हाँ, नहीं तो अभी कहाँ डबल होता है उसका।
ਹਾਂ, ਸੀਡ ਨਹੀਂ ਨਾ ਹੋਏ ਇਕੱਠਿਆਂ ਕਰਕੇ।
हाँ।
ਇੱਧਰ ਪੰਮੇ ਦਾ ਹੋ ਗਿਆ,
ਪੰਮੇ ਦਾ ਡਬਲ ਹੋ ਗਿਆ।
हाँ, उसका हो गया, पूरा हो गया।
ਆਪਣਾ ਹੋ ਗਿਆ।
ਆਪਾਂ ਨੇ ਤਾਂ ਹਲੇ ਡਬਲ ਨਹੀਂ, ਆਪਣਾ ਤਾਂ ਸਿੰਗਲ ਹੀ ਦੁਬਾਰੇ ਕਰਾਇਆ।
हाँ, अभी तो सिंगला होगा।
ਡਬਲ ਤਾਂ ਉਦਣ ਹੋਣਾ ਜਿੱਦਣ ਆਰ ਪਾਰ ਦਿਖਣ ਲੱਗ ਗਏ ਹੁਣ ਇੱਥੇ।
ਡਬਲ ਤਾਂ ਹੁਣ ਆ ਜਾਣੇ, ਹਾਲ ਤਾਂ ਸਿੰਗਲ ਹੀ ਹੁੰਦਾ, ਇੱਕ ਵਾਰੀ ਪਹਿਲਾਂ, ਇੱਕ ਵਾਰੀ ਹੁਣ।
ਅਜੇ ਹੋਰ ਕਦ ਕਰੂਗਾ?
ਕੋਈ ਮੇਰੀ ਗੱਲ ਸੁਣ ਲੈ, ਹੁਣ ਜੇ ਤੂੰ ਕਹੂੰਗਾ ਨਾ ਵੀ ਮੈਂ ਹੁਣ ਸਾਲੇ ਪੈਸੇ ਜ਼ਿਆਦਾ ਲੱਗਦੇ ਬਣਾਈ, ਫਿਰ ਐ ਹੁੰਦਾ ਐ ਹੁੰਦਾ।
हाँ।
ਜੇ ਗੰਨਾ ਗਿਰ ਗਿਆ ਫਿਰ ਵਜਨ ਗਿਆ, ਸਮਝ
हाँ।
ਗਿਆ
हाँ। हाँ, तब क्या।
ਸਮਝਿਆ?
ਫਿਰ 3.5 ਆ ਜਾਂਦਾ ਫਿਰ।
ਫਿਰ ਲਦਾਨ ਸਾਲਾ 100 ਕੁਇੰਟਲ ਆ ਵੀ 150 ਕੁਇੰਟਲ, ਇਹ ਸਾਲਾ ਫਿਰ ਲਿਖਦਾ ਵੀ ਨਹੀਂ ਉੱਪਰ ਲੱਦਿਆ ਪਿਆ ਹੈ ਕਿ ਨਹੀਂ?
ਉਹ
ਉਹ ਗੰਨਾ ਆਪਣਾ ਖੜਾ ਤਾਂ ਪਿਛਲੇ ਸਾਲ ਜਿਹੜਾ ਉਹ ਪਰਾ 4 ਕਿੱਲੇ।
ਕੋਈ ਵੇੜਾ ਨਹੀਂ ਗਿਰਿਆ, ਦੇਖ ਲੈ।
ਗੁਰਦੁਆਰੇ ਕੋਲ।
ਹਾਂ, ਉਹ ਗੰਨਾ ਦੇਖ ਲੈ ਤੂੰ, ਥੋੜਾ ਜਿਹਾ ਲਦਾਨ ਹੁੰਦਾ ਤਾਂ 125 ਕੁਇੰਟਲ 30 ਕੁਇੰਟਲ ਆਏ ਜਾਂਦਾ ਤਾ, ਬੰਦੇ ਵੀ ਮੰਨ ਜਾਂਦੇ ਤੇ।
ਟਰੇਲੇ ਦੇ ਬਾਹਰ ਨਿਕਲ ਗੰਨਾ ਵੀ ਬਾਹਰ ਨਿਕਲ ਜਾਂਦਾ ਦੂਜੀ ਸਾਈਡ, ਦੂਜੀ ਸਾਈਡ ਗੰਨਾ ਸਾਲਾ ਪਰਲੇ ਪਾਸੇ ਨਿਕਲ ਜਾਂਦਾ ਤਾਂ
ਦੂਜੀ ਸਾਈਡ ਜਾਂਦਾ ਤਾ ਟਰਾਲੇ ਦੇ।
ਫਿਰ ਤਾਂ ਵੜਨਾ ਪਊ।
ਵੱਢਣਾ ਪੈਂਦਾ ਤਾ।
ਉਹ ਨਹੀਂ, ਪੂਰੀ ਸੜਕ ਮਲ ਕੇ ਜਾਣਾ ਸੀ।
ਹਾਂ,
ਐਤਕੀ ਉਦਾਂ, ਐਤਕਾ ਵੀ ਉਦਾਂ ਹੀ ਹੋਣਾ।
ਗੰਨਾ ਇੱਥੇ ਵੀ ਕੰਮ ਦਾ ਖੜਾ, ਜਿਹੜਾ ਬੀਜਣ ਨਾਲ ਨਾ ਮੁੰਡਾ ਵੱਜ ਜਾਂਦਾ, ਜਿਹੜਾ ਮੁੰਡਾ ਗੰਨਾ ਨਾ,
ਇਹ ਵੀ ਕਰ ਨੇ। ਮਿਹਨਤ ਬਹੁਤ ਕਰੀ ਵੀ ਆ। ਗੰਨੇ ਕਰਕੇ ਤਾਂ ਪੈਸੇ ਲਾਏ ਇਹਨੇ।
ਜੋ ਬੀਜੜ ਗੰਨਾ ਉਸਸੇ ਉਸਕਾ ਜ਼ਿਆਦਾ ਨਿਕਾਲ ਨਿਕਲਤਾ ਹੈ।
ਨਿਕਲਤਾ ਹੈ
ਹੈ ਮੈਂ ਗੰਨੇ ਦੇ ਹੌਸਲੇ ਤਾਂ ਪੈਸੇ ਲਾਏ ਸੰਦਾ ਪਰ ਇੰਨੇ ਵੀ ਹੋ ਜਾਣੇ ਪੂਰੇ। Trala ਆ ਜਾਣਾ ਆਪਣਾ ਆਹ ਮਹੀਨੇ 20 ਫੁੱਟਾ ਤਿਆਰ ਹੁੰਦਾ ਏ।
ਆਪਣਾ ਵੀ।
ਹਾਂ,
20 ਫੁੱਟਾ ਏ ਆਹ ਮਹੀਨੇ ਤਿਆਰ ਹੋ ਗਿਆ, ਤੁਹਾਨੂੰ ਦਿਖਾਉਂਦਾ ਮੈਂ ਵੀਡੀਓ ਤੇ ਬਾਅਦ ਬਣਿਆ ਹੋਇਆ।
ਤੇ 18.5 ਦਾ ਉਹਦਾ ਹੈ ਨਾ ਪੰਮੇ ਦਾ।
18.5 ਪੰਮਾ ਲਿਆ ਆ, ਅੱਜ ਆ ਜਾਣਾ ਉਹ ਵੀ, ਅੱਜ ਕੇ ਚੱਲੇ ਲੈਣ।
ਉਹਦਾ ਅੱਜ ਆ ਜਾਣਾ, ਉਹਦਾ ਅੱਜ ਆ ਜਾਣਾ, ਸਾਡਾ ਆਉਣਾ ਹੈ ਹਲੇ
ਆਪਣਾ ਤਿਆਰ ਹੋ ਗਿਆ, ਪਹਿਲੀ ਤਰੀਕ ਤੇ ਬਾਅਦ ਆਊਗਾ।
ਪਹਿਲੀ ਤੇ ਬਾਅਦ ਆਊਗਾ।
ਖਰਚਾ ਤਾਂ ਦੇਖ ਲਿਓ। ਹਾਂ,
ਖਰਚਾ ਤਾਂ ਦੇ ਦੇਣਾ ਤੁਹਾਨੂੰ, ਪਾਰਟੀ ਲੈ ਲਿਓ।
ਉਹ ਮੈਂਨੇ ਕਿਹਾ ਐਤਵਾਰ ਆ ਜਾਈ।
ਹੂੰ।
हाँ, जो Trala आ जाऊगा फिर ही आ जाई।
ਨਾ ਨਾ,
ਨਾ ਠੀਕ ਹੈ।
ਪਾਰਟੀ ਤਾਂ ਬਣਦੀ ਆ।
ਚਲ ਗੰਨੇ ਦਾ ਟਰੇਲਾ ਦਵਾ ਤੁਸੀਂ, ਗੰਨਾ ਬੰਨਿਆ ਤਾਂ ਥੋੜਾ ਟਰੇਲਾ ਆਇਆ।
ਹਾਂ, ਜੇ ਗੰਨਾ ਸਹੀ ਦਾ ਤਾਂ ਹੀ ਆਇਆ।
ਜੇ ਗੰਨਾ ਸਹੀ ਰਹੂਗਾ ਤਾਂ ਹੀ ਆਊ, ਨਹੀਂ ਕੋਈ ਹੈ ਕਿ ਨਹੀਂ?
ਸਹੀ ਆਊਗਾ, ਹਾਂ, ਸਹੀ ਗੱਲ।
ਇੱਕ ਇਹ ਮੋਟੀ ਫਸਲ ਹੈ ਸਾਲੀ, ਡੋਬਾ ਸੋਕਾ ਝੱਲਦੀ ਹੈ, ਡੋਬਾ ਸੋਕਾ ਵੀ ਝੱਲਦੀ ਹੈ,
ਚੱਲਦੀ ਆ, ਹਾਂ।
ਹਲੇ ਪੇਮੈਂਟ ਨਹੀਂ ਪਈ ਸਾਡੀ, ਪੇਮੈਂਟ ਰੁਕੀ ਹੋਈ ਹੈ।
ਹੈ ਕਿ ਨਹੀਂ? ਚੱਲ ਆਜੂ।
ਹਲੇ ਦੇਖ ਲੈ, ਪਿਛਲੇ ਸਾਲ ਦੀ ਪੇਮੈਂਟ ਖੜੀ ਆ। ਹੁਣ ਪਊਗਾ ਜਦ ਦੇਖਦੇ ਕਦ ਪੈਂਦੀ ਆ। ਚੱਲ ਹੈ ਐਂ ਤਾਂ ਹੈਗਾ ਵੀ ਲੈਣੇ ਆ ਕਿਸੇ ਤੇ।
ਹਲੇ ਪਏ ਤਾਂ ਹੈ, ਦੇਣੇ ਤਾਂ ਨਹੀਂ ਹੈਗੇ, ਲੈਣੇ ਹੀ ਹੈ ਗਵਰਨਮੈਂਟ ਤੇ।
ਇਹ ਤਾਂ ਹੈਗੇ, ਲੈਣੇ ਲੈਣੇ ਹੀ ਹੈਗੇ, ਹਾਂ।
ਹਾਂ,
ਚਲੋ ਜੀ, ਦੇਖਦੇ ਆ ਬਾਈ।
ਪਰ ਦੇਣੇ ਵੀ ਹੈਗੇ, ਲਿਮਟਾਂ ਬਹੁਤ ਬੜੀਆਂ ਬੜੀਆਂ ਬਣੀਆਂ ਵੀਆਂ,
ਇਹਦਾ ਚੱਲੀ ਜਾਣੇ ਕੰਮ।
ਹੈ ਕਿ ਨਹੀਂ? ਸਾਰੇ ਕੰਮ ਚੱਲਦੇ ਰਹਿਣੇ ਆ, ਇੱਧਰ ਤੇ ਨਿਕਲੇ ਉੱਧਰ, ਉੱਧਰ ਤੇ ਨਿਕਲੇ ਇੱਧਰ।
ਇੱਧਰ ਆ।
ਹਾਂ।
ਸਤਿ ਸ੍ਰੀ ਅਕਾਲ ਬਾਈ। ਤੇ ਅੱਜ ਪਹੁੰਚ ਗਏ ਬਾਈ। ਕੱਲ ਇਹਨਾਂ ਦਾ ਫੋਨ ਆਇਆ, ਤੁਹਾਨੂੰ ਵੀਡੀਓ ਦਿਖਾਈ ਤੀ ਬਈ ਕਹਿੰਦੇ ਵੀ Trala ਤੁਹਾਡਾ ਤਿਆਰ ਆ, ਵੀ ਰੰਗ ਪਰ ਲਾਉਣ ਤੇ ਪਹਿਲਾਂ ਟਰਾਲੇ ਨੂੰ ਜੋ ਤੁਹਾਡੇ ਹਨਾ ਮਨ 'ਚ ਕੋਈ ਸ਼ੰਕ ਆਏ ਤਾਂ ਕੱਢ ਲਓ ਆ ਕੇ, ਵੀ ਅਸੀਂ ਫਿਰ ਰੰਗ ਕਰਨਾ ਸ਼ੁਰੂ ਕਰਨਾ ਹੈ। ਸੋ ਉਹ ਆਪਾਂ ਸੀਨ 'ਚ ਅੱਜ ਪਹੁੰਚ ਗਏ ਮੁੰਡੇ ਗਰੁੱਪ ਤੇ ਅੱਜ ਕਾਲੇ ਯਾਰ ਜਗਦੀਪ ਨੂੰ ਲੈ ਕੇ ਆਏ ਆ, ਇਹ ਦੋਹੇ ਰਹਿ ਗਏ ਤੇ ਇੱਕ ਸਾਡਾ ਬਲਬੀਰ ਚਾਚਾ ਰਹਿ ਗਿਆ, ਉਹਨੂੰ ਅਗਲੇ ਗੇੜੇ ਨਾਲ ਲੈ ਕੇ ਆਉਂਗੇ। ਠੀਕ ਆ, ਅੱਜ ਅਸੀਂ ਬੰਦੇ ਜ਼ਿਆਦਾ ਹੋ ਗਏ, ਨਹੀਂ ਉਹ ਵੀ ਲੈ ਕੇ ਆਉਣਾ ਤਾਂ। ਤੇ ਪਹਿਲਾਂ ਤਾਂ ਮਿਲੋ ਕਾਲੇ ਨੂੰ। ਹਾਂ ਬਾਈ ਕਾਲੇ ਜੀ।
ਹਾਂਜੀ ਬਾਈ, ਪਹੁੰਚ ਗਏ ਜੀ ਆਪਾਂ ਮੁੰਡੇ ਵਾਲਿਆਂ ਦੇ। ਤੇ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਬਾਈ ਹੁਣ ਦੇਖਦੇ ਆ ਆਪਣੇ ਵਾਲਾ ਕਿੱਥੇ ਕੁ ਤੱਕ ਪਹੁੰਚ ਗਿਆ ਤੇ ਹੁਣ ਪਤਾ ਲੱਗੂ ਤਿਆਰ ਹੈ।
ਤਿਆਰ ਹੈ, ਰੰਗ ਪਰ ਖੜਾ
ਆਪਣੇ ਵਾਲਾ MG To Mahlan ਜਾਣਾ, ਪਰ ਹੈ MG ਹਲੇ ਉਰੀ ਖੜਾ।
ਹਾਂ, ਸਹੀ ਗੱਲ ਹੈ।
ਸਤਿ ਸ਼੍ਰੀ ਅਕਾਲ ਜੀ।
ਆ ਤਿਆਰ ਕਰਿਆ ਹੋਇਆ ਉਹ ਜੈਕ ਲਵਾਇਆ ਅੱਗੇ ਟਰੈਕ ਪੂਰਾ।
ਮੁਰੇ ਲਵਾਇਆ, ਇਹਦਾ ਪਹਿਲਾਂ ਗਿਆ ਹੋਇਆ Trala ਤਿਆਰ ਹੋ।
ਆਪਣਾ ਲੱਗਿਆ ਜੈਕ ਮੁਰੇ ਕਿ ਨਹੀਂ?
ਕਿਹੜਾ ਮੁਰੇ?
ਉਹ ਲੱਗਿਆ, ਮੈਂ ਤਾਂ ਹੀ ਪੁੱਛਿਆ, ਉਹ
ਹਾਈਡ੍ਰੋਲਿਕ ਲੱਗਿਆ
ਹੁਣ ਜਾ ਕੇ ਦੇਖੋ, ਹੁਣ ਜਾ ਕੇ ਆਪਾਂ ਇਹੀ ਚੀਜ਼ ਦੇਖਣੀ ਆ ਵੀ ਜਿਹੜੀ ਘਾਟ ਬਾਅਦ ਆ ਇਹਨਾਂ ਕੋਲ ਨੋਟ ਕਰਾਉਣੀ ਆ।
ਜ਼ਰੂਰੀ ਹੈ। ਹਾਂ, ਤਾਂ ਹੀ ਤਾਂ ਆਏ ਆ।
ਇਹ ਨਹੀਂ ਗੱਲ ਤਾਂ ਹੀ ਇਹਨੇ ਬੁਲਾਇਆ ਆਪਾਂ ਨੂੰ ਵੀ ਆਇਓ ਅੱਜ ਭਾਈ।
ਸਹੀ ਗੱਲ। ਬਿੱਡ ਮੈਂ ਕਹਿੰਦਾ ਇਹ ਤਾਂ 4 ਫੁੱਟ ਦੇ ਗੇੜ ਚ ਹੋਊਗਾ ਬਾਈ ਇਹ।
ਹਾਂ ਹੈਗਾ 3.5 4
4 ਫੁੱਟ ਦਾ ਬਿੱਡ ਹੈ ਇਹ ਪੂਰਾ।
ਰੈੱਡ ਵੀ ਐਡਾ ਹੀ ਚਾਹੀਦਾ।
3.5 4
ਆਪਣਾ ਤਿੰਨ ਤਿੰਨ ਹੋਊਗਾ ਨਾ।
3.5 ਹੋਊਗਾ
3.5 ਲੱਗਦਾ ਕਾਲੇ ਮੈਨੂੰ ਇਹ, ਪਤਾ ਨਹੀਂ ਕਾਹਤੇ
ਇਹ। ਇਹ ਹੋ ਸਕਦਾ ਬਾਈ ਸ਼ਾਇਦ, ਬਾਕੀ ਕੱਢ ਲੈ, ਸ਼ੱਕ ਪਾ ਲੈ।
3.5 ਹੈ ਜੀ।
ਜਿਹੜਾ ਪਿੰਨ ਹੈ ਨਾ, ਪੂਰੀ ਪੂਰੀ ਪਾਉਣੀ ਆ ਹੁਣ।
ਚਲੋ ਬੈਠੋ ਬਾਈ, ਪਾਣੀ ਪਾਣੀ ਪੀਓ ਤੇ ਬਾਅਦ ਆਪਾਂ ਫਿਰ ਚੱਲਦੇ ਅੰਦਰ, Trala ਦੇਖਦੇ ਆ। ਇੱਕ ਵਾਰ ਮਿਲ ਲਈਏ ਬਾਈ ਉਹਨੂੰ।
ਕਿੰਨਾ ਕਿੰਨਾ ਮਾਡਲ ਹੈ ਇਹ ਬਣੇ?
ਕਿਹੜਾ?
ਇਹ ਹੈਗਾ ਇਹ ਬੜਿੰਗ ਬੜਿੰਗ ਬੀਰਿੰਗ ਐਗਰੀ ਫਾਰਮ ਵਾਲਾ ਦਾ। ਚਲੋ ਆਪਣਾ ਦੇਖਦੇ ਆਪਾਂ ਤਾਂ ਮੁੰਡੇ ਗਰੁੱਪ।
ਇੱਥੇ ਆਇਓ ਇਹਨੇ।
ਬਾਈ ਇਹਨੂੰ ਅੰਦਰ ਪਾ ਲੈ, ਇਹਦੇ ਡਰ ਲੱਗਦਾ।
ਨਹੀਂ, ਨਾਲ ਸੇਫਟੀ ਵਾਲੇ ਕਿਸਾਨ ਯੂਨੀਅਨ ਦੇ ਪ੍ਰਧਾਨ ਦੇ ਨਾਲ।
ਇਹਦਾ ਫਰਕ ਹੈਗਾ ਹੀ ਹੈ।
ਲਓ ਭਾਈ ਪੁੱਜ ਗਏ। ਹੁਣ ਇਹ ਤਾਂ ਹੋਰ ਤਾਂ ਕਿਸੇ ਦਾ ਭਾਈ, ਆਪਣੇ ਤੋਂ ਉਹ ਖੜੇ MG To Mahlan. ਹਟਾ ਦਾ ਉਹ ਪਟਾਪਾ ਹਟਾ ਦੇ, ਪਰਦਾ ਹਟਾ ਦੇ ਭਾਈ, ਦੇਖ ਲਈਏ ਦੂਰ ਤੇ।
ਲੈ ਬਾਈ,
ਲੈ ਭਾਈ।
ਦੇਖੋ ਭਾਈ,
ਬਾਕੀ ਬਾਈ ਇਹ ਆ ਕਰਮ ਵਾਲਾ।
ਇਹ ਹੈ ਜੀ 20 ਫੁੱਟਾ ਵੱਜਦੀ 20 ਫੁੱਟ। ਇਹ ਹੈ ਜੀ 20 ਫੁੱਟ।
ਠੀਕ ਆ।
ਇਹਨੂੰ ਤਾਂ trala ਕਹਿ ਸਕਦੇ ਆ, ਇਹਨੂੰ ਤਾਂ trala ਕਹਿ ਸਕਦੇ ਆ।
ਇਹ ਪੁੱਛਣਾ ਪੈਣਾ ਬਾਈ, ਉਹ ਜਦ ਤੱਕ ਆਪਾਂ ਟਰਾਲੀਆਂ ਪਾ ਰਹੇ ਹਾਂ, ਟਰਾਲੀ ਕਹਿੰਦੇ ਲੋਕ ਫਿਰ ਇਹਨਾਂ ਨੂੰ, ਲੋਕ ਹੁਣ 28 ਵਜੇ ਲੈ ਗਏ।
ਮੈਂ ਤਾਂ ਹੀ ਕਹਿੰਦੇ ਆ
ਸਹੀ ਗੱਲ।
ਲੋ ਭਾਈ ਆ ਕਾਲੇ
ਇਹਦਾ ਆਹੀ ਟਾਇਰ ਪਵਾਈ, ਟਾਇਰ ਨਹੀਂ ਬਦਲਨੇ, ਆਹੀ ਟਾਇਰ।
ਹੈ ਟਾਇਰ ਦਾ ਇਹ ਟੌਰ ਇਹਨਾਂ ਨਾਲੇ।
ਟੁੱਟੀ ਮੇਰੇ ਵਾਲੇ ਨਾਲ ਦੀ ਆ।
ਉਹ ਹੱਬ ਦੇਖ ਲੈ।
ਲੈ ਕਾਲੇ ਹੋ ਜਾ
24 ਦੇ 22 24 ਦੇ।
ਸ਼ੁਰੂ ਤੇ, ਕਾਲੇ ਸ਼ੁਰੂ ਹੋ ਜਾਓ। ਹੁਣ ਦੇਖੀ ਜਾਓ ਵੀ ਕਿਆ ਚੀਜ਼ ਰਹਿ ਗਈ ਲਾਉਣ ਤੇ। ਆ ਜਾਓ ਉਧਰ ਨੂੰ, ਮੂਹਰੇ ਤਾਂ ਹੋ ਜਾਓ, ਚਲੋ ਮੂਹਰੇ ਹੋ ਜਾ, ਮੂਹਰੇ ਜਾ ਕੇ ਦੇਖ ਲਾ। ਬਾਕੀ ਮੈਂ ਵੀਡੀਓ ਦਿਖਾ ਦਿੰਦਾ ਵੀ ਕਈ ਬਈ ਰਹਿ ਗਈ। ਬਾਕੀ ਬਾਈ ਤੁਸੀਂ ਵੀ ਦੱਸ ਦਿਓ, ਅਸੀਂ ਤਾਂ ਦੇਖ ਹੀ ਰਹੇ ਹਾਂ। ਬਾਕੀ ਸਟਿੱਕਰ ਦਾ ਕੰਮ ਹਲੇ ਬਾਅਦ ਚ ਹੋਣਾ। ਕੋਈ ਹੋਰ ਜਿਹੜਾ ਚੀਜ਼ ਰਹਿ ਗਈ ਹੋਵੇ ਦੇਖ ਬਾਈ। ਆ ਕਾਲਾ ਸਟੈਂਡ ਨੂੰ ਕਹਿੰਦਾ, ਕਾਲੇ ਸਟੈਂਡ ਨੂੰ ਕਿਹੜਾ ਕਹਿੰਦਾ ਤੂੰ?
ਸਟੈਂਡ ਉਹ ਦੂਆ।
ਲਾਇਆ ਨਹੀਂ ਹਲੇ ਤੁਸੀਂ ਇਹ ਜੋ ਸਟੈਂਡ ਪ੍ਰੈਸ਼ਰ ਉਹ ਬਾਅਦ ਚ ਲੱਗਣਾ ਹੈ। ਨਹੀਂ, ਰੰਗ ਤੋਂ ਬਾਅਦ ਲੱਗੂਗਾ ਫਿਰ।
ਹਾਂ ਜੀ, ਉਹ ਤਾਂ ਫਿੱਟੇ ਕਰਨਾ।
ਅੱਛਾ।
ਮੈਂ ਹੈਗਾ ਆਪਸ਼ਨ ਰੱਖਣਾ। ਹਾਂ ਠੀਕ ਆ।
ਕਾਲੇ ਚਾਚੇ ਆਹ ਦੇਖ ਨੀਚੇ।
ਹਾਂ
ਆ ਤਾਂ ਆਈਟਮ ਬਹੁਤ ਵਧੀਆ।
ਹਾਂ, ਇਹਦਾ ਮੈਂ ਪਹਿਲਾਂ ਹੀ ਉਹ ਕਰਿਆ।
ਹੈਂ,
ਹਾਂ, ਇਹ ਸਭ ਤੋਂ ਵਧੀਆ, ਨਾ ਕੋਈ ਕੱਢੇ ਨਾ ਬਾਤ।
ਆ ਜਦੇ ਨਹੀਂ ਖਰਾਬ, ਸਾਡੇ ਵਰਗਾ ਜਦੇ ਨਹੀਂ ਤਾਂ ਟਰੈਕਟਰ ਨੂੰ ਪਾ ਲੈਂਦਾ।
ਬਾਕੀ ਆਹ ਕਾਲੇ ਦਾ ਵਾਸਤੇ ਬਣਾਈ ਜੀ।
ਉਹਦੇ ਇੱਕ ਉਹਦੇ। ਹਾਂ, ਉਹਦੇ ਤਾਂ ਬਹੁਤ ਕੁਝ ਰੱਖ ਹੋਣਾ ਯਾਰ। ਖਾਨੇ ਘੱਟ ਆ ਯਾਰ ਇਹਦੇ ਵੀਰੇ, ਖਾਨਾ ਥੋੜਾ,
ਬਸ ਇੱਕੇ ਰੱਖਣੀ, ਹੁਣ ਹੋਰ ਕਿੰਨੀਆਂ ਕੁ ਰੱਖਣੀਆਂ?
ਖਾਨੇ ਘੱਟ ਆ।
ਤੂੰ ਲੈਣਾ ਜ਼ਿਆਦਾ।
ਆਉਣੀ ਨਹੀਂ ਬੋਤਲ, ਬੋਤਲ ਆਉਣੀ ਨਹੀਂ ਵਿੱਚ ਇਹਦੇ। ਠੀਕ ਆ।
ਉਹਦਾ ਇਹ ਕੰਮ ਹੈ ਓਏ, ਲੁੱਚੀ ਘੁੱਗੀ ਕੌ ਬਦਨਾਮ ਹੈ।
ਥੱਲੇ
ਉਹ ਕੰਮ ਕਰੀ ਕਹਿੰਦਾ ਜੀ ਕਾਲੇ ਦਾ ਵਾਸਤੇ, ਉਹ ਤੂਲ ਨੂੰ ਦਿਖਾਉਂਦਾ ਦੇਖੀ।
ਹਾਂ ਲੁੱਚੀ ਗੁੱਗੀ ਕਾ ਕਾਲਾ ਕਹੋ ਮੈਂ ਬਦਨਾਮ।
ਉਰੇ ਦਿਖਾਉਂਦਾ ਕਿਹਨੇ ਸਾਡਾ ਤਾਂ। ਹਾਂ,
ਲੈ ਬਾਈ ਲੋਗੋ ਹੇਠਾਂ ਮਹਿੰਦਰ ਦੇ ਪੁਰਾਣੇ ਵਾਲੇ। ਠੀਕ ਆ।
ਹਾਂ ਦੇਖ, ਹੁਣ ਸੈਟਿੰਗ ਭੈਣ ਭਰਾ ਨੂੰ ਕਰਨੀ ਹੈ। ਐਨਾਂ ਤਾਂ ਕਰਿਆ ਵਾ ਰੰਗ ਹੋਣ ਲੱਗਿਆ
ਕਿਆ
ਹੈ।
ਨਾ ਨਾ, ਕੁਛ ਨਹੀਂ, ਆਹ ਵਿੱਚ ਲੱਗਿਆ ਨਹੀਂ।
ਹਾਂ ਹਾਂ,
ਹੂੰ ਓਕੇ,
ਹੈ ਨਾ।
ਜ਼ਿਆਦਾ ਲੋੜ
ਦੇਖ ਲਓ ਬਾਈ, ਆਪਣਾ ਕੱਲਾ ਕੱਲਾ ਚੀਜ਼ ਦੇਖ ਲਓ।
ਲੈ ਬਾਈ, ਤੇ ਆ ਜਾਓ ਪਿੱਛੇ ਹੁਣ। ਲੈ ਬਾਈ, ਆਹ ਦੇਖ ਇੱਧਰ, ਆਹ ਹੈਗਾ M, ਆਹ I। Logo ਸਾਰਾ ਬਣਾਇਆ ਇਹ। ਲੋਗੋ ਗੋਲ ਆਪਣਾ Malkeet Bai, ਗੋਲ ਗੋਲ ਤੇ ਬਾਹਰ ਆਉਂਦਾ ਏ।
ਹਾਂ।
ਉਹਦਾ ਸਾਈਜ਼ ਬਣਿਆ ਵਾ ਇਹ, ਆਹ ਐਮ ਦਿਖਦਾ ਨਾ, ਐਮ ਬਣਿਆ ਵਾ ਇਹ। ਵੀ ਪ੍ਰੋਪਰ ਪੂਰਾ ਲੋਗੋ ਐ ਫਿੱਟ ਹੋਵੇ।
ਪ੍ਰੋਪਰ ਕੰਮ ਕਰਿਆ।
ਇਹ ਬਾਈ ਨੂੰ ਉੱਧਰ ਫੋਟੋ ਭੇਜੀ ਮੈਂ, ਬਾਈ ਨੇ ਪ੍ਰੋਪਰ ਇਹਨਾਂ ਦਾ ਕਟਿੰਗ ਦੀ ਮਸ਼ੀਨ ਆ ਆਪਣੀ।
ਠੀਕ ਹੈ।
ਇੱਕ ਨੰਬਰ ਚੀਜ਼ ਆ, ਆ ਜਾ ਕੇ ਦਿਖਾਊਂਗਾ ਤੈਨੂੰ ਮੈਂ।
ਇਹ ਐਮ ਦੀ ਉਹ ਆ ਜਾਣੀ।
ਹਾਂ।
ਠੀਕ ਹੈ, ਠੀਕ ਹੈ, ਠੀਕ ਹੈ।
ਆ ਦੇ ਇੱਧਰ, ਆਹ ਐਮ ਆ ਗਿਆ, ਆ ਬਾਹਰ ਆ ਉਹਨਾਂ ਕਾ ਦੇ।
ਆ ਟੀ ਹੈ ਫਿਰ ਇਹ।
ਆ ਟੀ ਆ ਗਿਆ ਬਾਈ, ਉੱਪਰ ਆ ਬਾਈ ਮਲਕੀਤ, ਐਮ ਬਾਹਰ ਆ, ਟੀ ਆ ਗਿਆ ਦੇ।
ਠੀਕ ਹੈ, ਠੀਕ।
ਆ ਦੇਖ ਲਓ ਬਾਈ, ਤਸੱਲੀ ਵਾਲਾ ਕੰਮ।
ਆ ਲੱਗਣਾ ਉਹਦੇ।
ਆਹ ਲੋਗੋ ਕੱਟ ਕੇ ਲੱਗਣਾ ਹੁਣ। ਕਹਿੰਦਾ ਬਾਬਾ ਜੀ ਫਿਨਿਸ਼ਿੰਗ 0 ਟੂ ਐਨ 0 ਆ।
ਆ ਵੀ ਵਧੀਆ ਕਰਿਆ।
ਬਾਕੀ ਆਹ ਮਰਸੀਡੀਜ਼।
ਆਹ ਚੀਜ਼ਾਂ ਨਾ, ਉਹਦਾ ਸਾਲਾ ਬੜਾ ਨਜ਼ਾਰਾ ਆ। ਦੇਖ ਜਿਹੜਾ ਇੰਨਾ ਟਰਾਲੇ ਦਾ ਗੈਪ ਵੀ ਹੈ ਨਾ, ਲਾਉਣਾ ਸੌਖਾ।
ਹੈਂ, ਕਿਆ ਹੋ ਗਿਆ?
ਮੈਂ ਡਰਨਾ ਇਹਦਾ ਨਾ ਲਾਉਣਾ ਬਹੁਤ ਸੌਖਾ।
ਹਾਂ।
ਪ੍ਰੋਪਰ ਇਹਦੀ ਵੀ ਬਣਾਈ ਹੋਈ ਹੈ ਇਹਦੀ ਵੀ ਜਗ੍ਹਾ।
ਇਹਦਾ ਹਈਓ
ਹਾਂ, ਇਹ ਨਹੀਂ ਹੈਗਾ ਵੀ ਨਿਕਲ ਜੂਗੀ ਬਾਹਰ।
ਨਾ, ਨਾ, ਨਾ।
ਆਹ ਹਲਕਾ ਤਾਂ ਨਹੀਂ ਹੈਗਾ ਇਹ ਜ਼ਿਆਦਾ।
ਇਹ ਤਾਂ ਊਂ ਰੋਕਣ ਨੂੰ ਹੈ ਇਹਨੂੰ ਵੈਸੇ, ਹਾਂ।
ਇਹ ਮੈਂ ਦੇਖ ਲਓ ਮਾੜਾ ਜਿਹਾ ਵੀ ਹਲਕਾ ਨਾ ਜਾਵੇ ਇਹ।
ਨਹੀਂ, ਨਹੀਂ।
ਉਹ ਆ ਮੈਨੂੰ ਸਮਝ ਗਿਆ ਫਸਾਉਣ ਨੂੰ ਵਿੱਚ।
ਫਸਾਉਣ ਨੂੰ ਵੀ ਨਹੀਂ।
ਨਾ, ਨਾ, ਇਹ ਢਿੱਲਾ ਹੋਣਾ ਇਹਨੇ। ਢਿੱਲਾ ਕਰਨ ਨੂੰ।
ਨਾ, ਨਾ, ਢਿੱਲਾ ਹੋਣਾ ਨਹੀਂ, ਗਲਤ ਲੱਗਿਆ ਹੋਇਆ। ਇਹਦੇ ਵਿੱਚ ਜਾਣਾ ਇਹਦੇ।
ਆ ਜਾਣਾ ਇਹ।
ਨਹੀਂ ਜਾਊਗਾ। ਆ ਦੇ।
ਇਹ ਮੈਂ ਤਾਂ ਬਾਈ ਨੂੰ ਦਿਖਾ
ਵੀਰੇ, ਆਹ ਦੇਖ ਲਈ ਮਾੜਾ ਜਿਹਾ। ਇਹ ਨਹੀਂ ਆ ਸੈੱਟ ਜਿਹਾ ਹੈਗਾ।
ਇਹ ਵਿੱਚ ਜਾਣਾ ਨਾ?
ਹਾਂ ਜੀ, ਵਿੱਚ ਜਾਣਾ।
ਇਹ ਥੋੜਾ ਫਾਸਟ ਹੈ।
ਅੜ ਕੇ ਚੱਲਦਾ।
ਥੋੜਾ ਉੱਪਰ ਨੂੰ ਸੱਟ ਵੱਜਣੀ, ਮਾੜੀ ਜਿਹੀ ਵੱਜਣੀ ਹੈ ਤਾਂ ਇਹਨੂੰ ਹੀ ਵੱਜ ਜਾਣੀ।
ਬਾਕੀ ਇਹ ਤੇਰਾ ਮਜ਼ਬੂਤ ਹੋਊਗਾ ਨਾ ਇਹ? ਹਾਂ ਜੀ। ਇਹ ਮੈਨੂੰ ਲੱਗਦਾ ਵੀ
ਹਲਕਾ। ਇਹ ਕਿਹੜਾ ਖਿੱਚ ਹੋਣਾ, ਇਹ ਤਾਂ ਵਿੱਚ ਪੈਣ ਨੂੰ ਕਰਿਆ ਹੋਇਆ ਇਹਨਾਂ ਨੇ।
ਉਹੀ ਤਾਂ ਇਹਨਾਂ ਨੇ ਉਹ ਮਾਰੀ ਤਾਂ ਟੱਕ ਜ਼ੋਰ ਨਾਲ।
ਆਹੀ ਹੁੰਦਾ ਮਾੜਾ ਮੋਟਾ।
ਇਹਨੂੰ ਹਨਾ ਸੈੱਟ ਕਰ ਲਈ ਬਾਈ ਦੇਖ ਕੇ।
ਨਹੀਂ ਮੈਡਮ।
ਲੋ ਬਾਈ, ਕਰੋ ਤਸੱਲੀ। ਆਹਾ, ਬੰਦਾ ਪੈ ਸਕਦਾ ਵੀ ਮੇਰੇ ਵਰਗਾ, ਮਜ਼ਬੂਤੀ ਆ। ਮੈਂ ਪੈ ਜਾਊਂਗਾ ਨਾ।
ਕਰਵਾਇਆ ਤੇਰਾ ਵਜ਼ਨ ਚੱਕਿਆ ਇਹਨਾਂ ਨੂੰ ਪਹਿਲਾਂ ਵੀ।
ਅਸੀਂ ਦੁਬਾਰਾ ਲਾਉਣੀ ਗੋਭੀ ਹੁਣ।
ਚੌੜਾ ਘੱਟ ਕਰਿਆ ਯਾਰ।
ਚੌੜਾ ਮੈਂ ਉਦੋਂ ਕਹਿ ਕੇ ਗਿਆ ਵਾ ਇਹਨੂੰ।
ਕਿੰਨੇ ਫੁੱਟ ਆ?
ਚੌੜਾ ਘੱਟ ਵੀ।
ਨਹੀਂ।
ਠੀਕ ਹੈ। ਇੰਨੇ ਹੀ ਆਉਣਾ ਪਰ ਜ਼ਿਆਦਾ ਚੌੜਾ ਹੋ ਜਾਣਾ ਉਹ।
ਨਹੀਂ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ ਬਾਈ, ਓਕੇ। ਕਿੰਨੀ ਬਾਈ ਚੌੜਾਈ ਕਿੰਨੀ, ਕਿੰਨੇ ਫੁੱਟ ਹੈ ਇਹਦੀ? 1, 1.5 ਫੁੱਟ, ਠੀਕ ਆ।
ਫਿਰ ਜ਼ਿਆਦਾ ਚੌੜਾ ਹੋਣਾ ਤਾਂ ਨਟ ਨੁਟ ਕੱਸ ਹੋਣੇ ਇਹਦੇ ਆਹ।
ਮੰਜਾ ਸਾਲਾ ਭੁੱਲ ਗਏ ਦੀ ਲਾਉਣੀ ਯਾਰ।
ਆਹ ਕਾਲਾ
ਆ ਟੂਲ ਬਾਈ, ਟੂਲ ਵੱਡਾ ਕਰਨਾ ਦਾ ਨਾ, ਵੱਡੇ ਰੱਖਿਆ ਨਾ।
4 ਫੁੱਟ ਦਾ।
ਹਾਂ, ਇਹ ਜ਼ਿਆਦਾ ਦਿੱਕਤ ਆਉਂਦੀ ਆ।
MG Group To Mahlan ਹੈ।
ਸਮਾਨ ਸਾਨੂੰ ਰੱਖਣ 'ਚ ਦਿੱਕਤ ਆਉਂਦੀ ਬਹੁਤ।
ਮੈਂ ਕਿਹਾ ਹਾਂ ਘਰਨੀ ਖੜੇ ਹੋਰ ਲਵਾਤੀ ਇਸ ਹੈ ਨਾ।
ਦੇਖ ਲੈ, ਇਹਨੂੰ ਫੜ ਕੇ ਦੇ ਕਹੀ ਜੀ ਆ।
ਰੱਸਾ ਹੋਰ ਵੱਧ ਜਾਣਾ ਇੱਕ। ਨਾ ਲੋੜ ਪਈ ਤਾਂ ਲਾ ਦੋ ਫਿਰ ਰੱਸੇ ਤੇ। ਇੱਧਰ ਚੱਕ ਕੇ ਘੁਮਾਉਣ ਵਾਸਤੇ ਐਂ ਇਕੱਠੀ ਹੋ ਜਾਂਦੀ ਹੈ।
ਹਾਂ, ਇਹ ਵੀ ਅੱਛਾ, ਜੇ ਚੱਕ ਕੇ ਆ ਕਰੋ ਇਕੱਠੀ, ਚੱਕ ਲਓ, ਐ ਘੁਮਾ ਦਿਓ ਭਾਈ।
ਹਾਂ, ਜੇ ਚੱਕ ਕੇ ਘੁਮਾਉਣੀ ਹੈ।
ਲੈ ਨਹੀਂ ਆਪਣਾ ਛੁੱਟੀ ਆ ਦੋਹਾਂ ਦੀ।
ਐਂ ਇਕੱਠਾ ਕਰ ਭੈਣ ਜੀ ਨਵੀਂ ਤਕਨੀਕ।
ਉਹ ਦਿਨ ਪਰ ਦਿਨ ਬਾਈ ਤਕਨੀਕ ਵਧੇ ਰਹੀ ਆ, ਘਟਣੀ ਤਾਂ ਹੈ ਨਹੀਂ।
ਬਿਲਕੁਲ ਸਾਡਾ
ਜਦ ਜਿਹੜਾ ਬੰਦਾ ਕੰਮ ਕਰਦਾ ਉਹਨੂੰ ਪਤਾ ਲੱਗ ਜਾਂਦਾ ਵੀ ਕਿਆ ਕਿਆ ਇਸ਼ੂ ਆ, ਹਨਾ?
ਨਹੀਂ ਬਾ ਕਮਾਲ ਆ ਵੀ ਟਰਾਲੀ ਸਾਲੀ ਛੋਟੀ ਜਿਹੜੀ ਬਣਾਉਂਦੇ ਆ, ਇਹ ਵੀ ਬਹੁਤ ਸੋਧ ਕਰਤੀ।
ਆ ਤਾਂ ਲੈ ਪਹਿਲਾਂ ਇੱਥੇ ਬੜੀ ਜਾਓ।
ਆਹ ਲੋਟ ਆ ਜਗਦੀਪ ਢੱਕਣ ਦੀ, ਚੱਕ ਕੇ ਬੰਦਾ ਖੜਾ ਰਹਿੰਦਾ।
ਹਾਂ, ਇਹ ਸਭ ਤੋਂ ਵਧੀਆ ਚੀਜ਼ ਆ।
ਕੱਲੇ ਬੰਦੇ ਦਾ ਕੰਮ ਸੌਖਾ ਹੋ ਨਾਲੇ।
ਕਿਆ ਚੀਜ਼ ਬਾਈ?
ਆ ਢੱਕਣ ਖੋਲ ਦਿਖਾ ਓਏ।
ਟੱਕਣ ਜਿਹੜਾ ਵੀ ਖੁੱਲਦਾ।
ਹਾਂ ਨਹੀਂ ਸਾਲਾ ਚੱਕਣਾ ਸਮਾਨ ਨਹੀਂ ਪੈਂਦਾ ਚੱਕ ਕੇ।
ਡੈਮੋ ਦਿਖਾਓ, ਡੈਮੋ। ਇੱਕ ਬੰਦਾ।
ਇੱਕ ਹੋਰ ਆ ਚਾਚੇ,
ਉਹ ਲੋ ਕੁੰਡੀ ਫਸ ਗਈ ਇੱਧਰ। ਇਹਨਾਂ ਨੇ ਢੱਕਣ ਆਪਾਂ ਥੱਲੇ ਨੂੰ ਖੁੱਲਦਾ
ਨਵਾਂ ਕੰਮ ਹੈ ਇਹ।
ਜਿਆਦਾ ਦੇਖ ਉਰੇ ਵੀ ਸਮਾਨ ਰੱਖ ਹੋ ਜਾਣਾ
ਕਰਾਤਾ ਇਹਦਾ।
ਹਾਂ,
ਤੇਰਾ।
ਉਹਦੇ ਤਾਂ
ਐਂ ਤੈਨੂੰ ਜਾਈ ਤੱਕ ਹੋ
ਨਹੀਂ ਨਹੀਂ ਵੀ ਉਰੇ ਰੱਖ ਕੇ ਐ ਧੱਕ ਹੋ ਜਾਣਾ ਵੀ ਸੌਖਾ ਰਹਿ ਜਾਂਦਾ।
ਕਿਆ ਰੱਖਣਾ ਇਹਦੇ ਪਰ?
ਹੁਣ ਚੱਕਣਾ ਥੱਲੇ ਦੱਬੋ ਨਾ।
ਬਿਲਕੁਲ ਬਿਲਕੁਲ ਸਮਾਨ ਨਹੀਂ ਪੈਂਦਾ। ਪੱਤੀ ਵਾਲਾ ਜ਼ਰੂਰ ਕਰ ਲਈ ਬਾਈ।
ਪਾਣੀ
ਪਾਣੀ ਹਰਸ਼ਵੀਰ
ਹੈ ਵੀ ਬਹੁਤ ਆ, ਦੇਖੀ ਚੱਕ ਕੇ।
ਹਾਂ ਹਾਂ, ਪਲੇਟ ਤਾਂ ਹੈਗੀ ਹੈ।
ਕੁੰਡਾ ਕੁੰਡੇ ਨਾਲ
ਦੇਖ ਓਏ ਕੀ ਮਾੜਾ ਜਿਹਾ ਇੱਕ ਵਾਰ ਦੇਖ ਲਓ ਘੁੰਮ ਕੇ ਬਾਈ, ਜੇ ਕਸਰ ਲੱਗਦੀ ਬੰਦਾ ਆਪਣਾ ਖੜਾ ਉਹਨੂੰ ਦੱਸ ਦਿਓ ਜਿਹੜੇ ਤੁਹਾਨੂੰ ਅੱਖਾਂ ਨੂੰ ਲੱਗਦੀ ਚੀਜ਼।
ਦੱਸ ਤਾਂ ਹੁਣ ਘੁੰਮੂਗੇ।
ਆ ਪੁਆਇੰਟ ਨੋਟ ਕਰੀ ਬਾਈ, ਠੀਕ ਹੈ ਨਾ? ਬਾਕੀ ਬਾਈ ਦੂਆ Trala ਕਿੱਧਰ ਆ? ਰੰਗ ਹੋਣ ਲੱਗ ਗਿਆ ਉਹਨੂੰ? ਅੱਛਾ, ਰੰਗ ਤਾਂ ਸ਼ੁਰੂ ਕਰ ਦੋ ਕਰਨਾ।
ਰੰਗ ਬਸ ਇਹ ਤੋਂ ਬਾਅਦ ਹੋ ਜਾ ਆ ਜਾਣਾ।
ਉਹ ਵੀ ਚੱਲ ਜਾਂਦੇ ਦੇਖਦੇ ਆ।
ਕਹਿਣਾ ਮਤਲਬ ਅੱਜ ਸ਼ਾਮ ਨੂੰ ਨਿਕਲ ਜਾਣਾ ਉਹ। ਬਸ ਟੂਲ ਵਗੈਰਾ ਲੱਗਣ ਤੋਂ ਰਹਿੰਦਾ ਬਸ।
ਇਹ ਹੈਗਾ, ਇਹਦੀ ਲੰਬਾਈ ਪੂਰੀ ਵੀ 20 ਫੁੱਟ ਆ ਅੰਦਰੋਂ ਵਿੱਚ ਵਿੱਚ ਵਰਕਿੰਗ ਏਰੀਆ 20 ਫੁੱਟ ਆ।
ਅੰਦਰੋਂ ਅੰਦਰ 20 ਫੁੱਟ, ਵਰਕਿੰਗ ਏਰੀਆ 20 ਫੁੱਟ। ਹਾਂਜੀ,
ਇਹ ਵੀ ਅੰਦਰ ਤੇ 7.25 ਅੰਦਰ ਤੇ 20 ਫੁੱਟ ਅੰਦਰ ਤੇ ਨਾ ਵਰਕਿੰਗ ਏਰੀਆ, ਸਮਝ ਗਿਆ ਮੈਂ।
ਅੰਦਰ ਅੰਦਰ ਵਰਕਿੰਗ ਏਰੀਆ ਇਹਦਾ ਆਪਣਾ 20 7.5।
ਤੇ ਬਾਕੀ ਤਾਂ ਬਾਈ ਸਭ ਕੁਝ ਓਕੇ ਆ ਮੇਰੇ ਵੱਲ ਤਾਂ। ਬਾਕੀ ਮੈਨੂੰ ਇੰਨੀ ਅਕਲ ਵੀ ਨਹੀਂ ਹੈਗੀ, ਇਹਨਾਂ ਨੂੰ ਪਤਾ ਵੱਧ ਪਤਾ ਕਾਲੇ ਦਾ ਨੂੰ।
ਨਹੀਂ ਨਹੀਂ, ਉਹ ਤਾਂ ਦੂਈ ਲੋਡ ਲਾਉਣਾ ਹੈ ਵੀ ਲੱਗੂਗਾ ਤਾਂ।
ਹਾਂ ਕਾਲੇ,
ਠੀਕ ਆ ਬਾਈ, ਜਿਹੜੀ ਚੀਜ਼ ਸਾਨੂੰ ਲੱਗਦੀ ਸੀ ਕਰਾਤੀ ਲੋਟ।
ਐਨੀ ਆਬਸਟੈਕਲਸ?
ਹਾਂ, ਓਕੇ।
ਨਾ ਉੱਥੇ ਤਾਂ ਇਹਨਾਂ ਦੀਆਂ ਲੱਗਣੀਆਂ।
ਦੇਖ ਭਾਈ ਜੱਗੀ, ਸਾਰੀਆਂ ਤਰੁੱਟੀਆਂ ਅੱਜ ਕਾਢ ਦੋ, ਉਹਦੇ ਬਾਅਦ ਫਿਰ ਔਖਾ।
ਕੀ ਕਰਦਾ ਤੂੰ? ਆ ਤੇਰਾ ਉਰੇ ਗਲਤ ਹੈ।
ਅੰਦਰ ਦੇ ਵੀ ਇੱਕ ਵਾਰ ਨਿਗਾਹ ਮਾਰ ਲਓ ਭਾਈ। ਲੈ
ਤੂੰ ਇਹਦੇ ਨਾਲ ਤਾਂ ਆਹੀ ਟਿਕਾ ਦਿੰਦਾ, ਉਰੀਓ ਲਵਾਉਂਦਾ ਉਹਨਾਂ ਨੂੰ।
ਲੈ ਲੈ। ਨਹੀਂ ਨਹੀਂ, ਜਿਹੜੀ ਅੰਦਰ
ਅੰਦਰ ਸਾਨੂੰ ਬਾਈ ਦਿਖਾ ਦੇਣਾ, ਫਰਸ਼ ਫੁਰਸ਼ ਸਾਰਾ ਲੱਗਾ ਵਾ।
ਇਹ ਲਾਈਟਾਂ ਲਾਉਣੀਆਂ, ਉਰੇ ਲਾਉਣੀਆਂ ਉਹ ਕਹਿੰਦਾ।
ਜਿਹੜੇ ਅੰਦਰ ਬਾਈ ਆ ਚਾਰ ਲੈ ਵੇ, ਇਹ ਕਾ ਵਾਸਤੇ ਨੇ ਪਤਾ ਤੈਨੂੰ? ਜਿਹੜੇ ਉਹ ਸਾਹਮਣੇ ਉਹ ਜਿਹੜੇ ਆਪਾਂ ਕੁੰਡੇ ਫਸਾਏ ਕਰਦੇ ਆ।
ਇਹ ਬਾਈ ਉਹਦੇ ਵਾਸਤੇ ਆ ਜਿਹੜੀ ਆਪਣੀ ਗੰਨੇ ਵਾਲੀ ਪੱਤੀ ਲੱਗਣੀ।
ਅੱਛਾ ਬਈ, ਜਿੱਥੇ ਮਰਜ਼ੀ ਫਿੱਟ ਕਰ ਲੈ।
ਹਾਂ, ਉਹਦੇ ਐਡਜਸਟਮੈਂਟ ਦਿੱਤੇ ਵੀ ਆ, ਥੋੜਾ ਉੱਚਾ ਟੇਢਾ ਵਿੰਗਾ ਜਿਵੇਂ।
ਗੰਨੇ ਵਾਲੀ ਬਰਾਬਰ, ਜੇ ਕਿਤੇ ਹੁਣ ਲੈ ਕੇ ਜਾਣਾ ਅੰਦਰ ਬਾਹਰ, ਉੱਚਾ ਕਰ ਲਾ।
ਡਾਲਾ ਖੋਲ ਕੇ ਦੇਖ ਲਓ ਇੱਕ ਵਾਰੀ, ਮਾੜੀ ਮੋਟੀ ਕੋਈ ਹੋਰ ਕਸਰ ਮਸਰ ਤੁਹਾਨੂੰ ਦਿਖਦੀ।
ਬਿੱਟ ਕਿੱਥੇ ਪਿਆ ਇਹਦਾ?
ਲੈ ਬੈੱਡ ਵੀ ਦੇਖ ਲਈ ਮੜ ਜਾ, ਬੈੱਡ ਕਿੱਥੇ ਆ?
ਡਾਲਾ ਖੋਲੀ ਵੀਰੇ,
ਤੇ ਪਏ ਉਹਦੇ ਰੰਗ ਕਰੇ ਹੋਏ ਪਏ ਆ, ਦੇਖ ਅਸੈਸਰੀ ਪਈ ਆ, ਦੇਖ ਲੈ।
ਆ ਆ ਤਾਰੀ ਤਾਰੀ ਕਵਰ ਜਾ ਬਾਈ,
ਜੌਂਡੀਅਰ ਵਾਲਾ ਜੌਂਡੀਅਰ ਲੈ ਲੈ।
ਉੱਪਰ ਨੂੰ ਚੱਕ ਦੇ, ਉੱਪਰ ਨੂੰ।
ਓਪਨ ਚੱਕ ਦੇ ਮੜ ਜਾ।
ਆ ਲੈ
ਲਾ ਜੀ ਵਾਹ,
ਜੀਪਾਂ ਆ ਲੈ, ਜੌਂਡੀਅਰ ਲਾ ਲੈ।
ਜੀਪਾਂ ਜੌਂਡੀਅਰ ਨੋਵੋ ਆ, ਨੋਵੋ ਕਿਹੜਾ?
ਨੋਵੋ ਨਹੀਂ ਹੈਗਾ ਹਲੇ, ਨੋਵੋ ਬਣਾਉਣਾ ਹੈ।
ਹੂੰ ਇਹ ਤਾਂ ਕਾਲੇ ਉਹ ਆ ਨਾ,
ਉਹ ਪਏ ਤੇ ਬੇਲਚੇ ਕੁਲਚੇ ਬੇਲਚੇ ਇੱਧਰ ਪਏ ਇਹਦੇ ਸਾਰੇ।
ਇਹਦੇ ਥੋੜੀ ਕਿਤੇ ਹੋਰ ਦੇਣੇ ਮੈਂ ਕਹਿੰਦਾ ਇਹਦਾ ਰੰਗ।
ਆ ਦੇ ਓਏ, ਆ ਦੇਖ, ਆ ਦੇਖ, ਆ ਥਾਰ ਖੜੀ
ਤੁਸੀਂ ਥਾਰ ਲਵਾ ਕੇ ਇਹਨੂੰ ਥਾਰ ਦਵਾਉਂਗੇ ਫਿਰ।
ਹੈ। ਮੈਂ ਥਾਰ ਤਾਂ ਨਹੀਂ ਮੈਂ ਦਵਾਉਣ ਦਿੰਦਾ।
ਥਾਰ ਤਾਂ ਬਾਈ ਛੱਡੋ ਹੁਣ ਕੰਮ ਕਹਿਣਾ, ਥਾਰ ਨਹੀਂ ਸਹੀ ਹੈਗੀ ਸਾਡੇ ਵਾਸਤੇ।
ਫੇਰ ਮਿੰਟਾਂ ਕਰ ਲਵੇ, ਜੇ 6 ਬੰਦੇ ਵੱਧ ਗਏ, 5 ਹੋ ਗਏ, ਫੇਰ ਮਿੰਟਾਂ ਕਰੀ ਜਾਊਗਾ।
ਹਾਂ ਫੇਰ ਥਾਰ ਮਤਲਬ ਬਹਿਣੇ ਵੀ ਚਾਰ ਆ।
ਗੱਡੀ ਦੇ ਰਿਹਾ।
ਲੋ ਭਾਈ, ਬਾਕੀ ਤੁਹਾਨੂੰ ਹੁਣ ਟਰਾਲੀ ਸਾਰੀ ਦਿਖਾਤੀ ਆਪਾਂ ਨੇ ਹਨਾ। ਆਪਣੇ ਜਿਹਨੂੰ ਕੋਈ ਲੱਗਦਾ ਹੈ ਬਈ ਵੀ ਆਹ ਚੀਜ਼ ਕਰਾਉਣੀ ਤੀ, ਸਾਨੂੰ ਕਮੈਂਟਾਂ ਮਾ ਦੱਸ ਸਕਦਾ ਬੰਦਾ ਹਨਾ। ਆਪਾਂ ਉਹ ਚੀਜ਼ 'ਤੇ ਜ਼ਰੂਰ ਗੌਰ ਕਰੂੰਗੇ ਤੁਹਾਡੇ ਕਮੈਂਟ ਪੜ੍ਹ ਕੇ ਹਨਾ। ਬਾਕੀ ਇੱਕ ਵਾਰ ਤੁਸੀਂ ਦੂਰ ਤੇ ਦੇਖ ਲਓ। ਬਾਕੀ ਸਾਰੇ ਆਪਣੇ ਵਿਚਾਰ ਜ਼ਰੂਰ ਦਿਓ ਇੱਕ ਵਾਰ ਵੀ ਤੁਹਾਨੂੰ ਟਰਾਲੀ ਅਤੇ ਬੰਦਿਆਂ ਦਾ ਕੰਮ ਕੁਮ ਕਿਹੋ ਜਿਹਾ ਲੱਗਿਆ। ਬਾਕੀ ਐਂਡ ਚੀਜ਼ ਤਾਂ ਹਲੇ ਆਉਣੀ ਆ ਰੰਗ ਨੂੰ ਹੋ ਕੇ, ਸਟਿੱਕਰ ਸੁੱਕਰ ਲਾ ਕੇ ਫਿਰ ਉਹ ਵਧੀਆ ਬਣੂਗੀ। ਲੋ ਭਾਈ, ਹੁਣ ਆ ਗਏ ਅੰਦਰ ਆਪਾਂ ਤੇ ਆ ਵੀ ਦੇਖਦਾ ਲਿਖਿਆ ਨਾ ਉੱਪਰ ਸੱਜਣ ਸਿੰਘ ਢਿੱਲੋਂ MG group, 18.5 ਫੁੱਟਾ। ਇਹ ਵੀ ਆਲਮੋਸਟ ਤਿਆਰ ਆ।
ਵੇਟ ਤਾਂ ਇਹਦੇ ਨਾਲੇ ਬਹੁਤ
ਇਹ ਵੀ ਹੁਣ 2-4 ਦਿਨ ਬਾਅਦ ਲੈ ਕੇ ਆਉਂਗੇ ਫੁੱਫੜ ਨੂੰ ਦਿਖਾਉਣੇ ਵਾਸਤੇ। ਭਾਈ ਦੇਖ ਲਾ ਕੋਈ ਕਮੀ ਪੇਸ਼ੀ ਹੈ ਜੇ।
ਨਹੀਂ।
ਫੁੱਫੜ ਨੂੰ ਕਦ ਲੈ ਕੇ ਆਉਣਾ ਭਾਈ ਦਿਖਾਉਣ ਨੂੰ ਇਹ?
ਹੁਣ ਲਿਆਉਂਗੇ।
ਲੈ 2-4 ਦਿਨ ਚ ਦਿਖਾ ਦੀ ਭਾਈ। ਇਹ ਵੀ ਤਿਆਰ ਹੀ ਲਗਭਗ।
ਰੰਗ ਪਰ ਚੱਲਿਆ ਇਹ ਵੀ ਬਸ।
ਹਾਂ, ਇਹ ਵੀ ਤਿਆਰ ਹੀ ਆ। ਇੱਧਰ ਭਾਈ ਜੌਂਡੀਅਰ, ਆਹ ਕਟਿੰਗ ਬਾ ਕਮਾਲ ਆ ਬਾਈ ਆਹ ਵਾਲੀ ਜਿਹੜੀ ਆਹ ਚੀਜ਼ ਆ ਨਾ ਫਿਨਿਸ਼ਿੰਗ, ਇਹ ਤਕੜੀ ਆ। ਇਹ ਜੌਂਡੀਅਰ ਦੇ ਲੋਗੋ ਭਾਈ।
ਢਿੱਲੋਂ। ਬਾਕੀ ਇੱਕ ਹਾਂ ਹਾਂ। ਬਾਕੀ ਆ ਚੈੱਕ ਕਰੋ ਬਾਈ, ਇਹ ਲੋਗੋ ਪੰਜਾਬ ਵਾਲਾ, ਇਹਦੀ ਕਟਿੰਗ ਕਿਆ ਕਮਾਲ ਆ। ਔਰ ਲੋਗੋ ਦੀ ਡਿਜ਼ਾਈਨ ਬੜਾ ਘੈਂਟ ਆ। ਠੀਕ ਆ, ਬਾਕੀ ਸਿਸਟਮ ਅਲੱਗ ਅਲੱਗ ਆ ਇਹਦੇ। ਆਹ ਨਵਾਂ ਲਾਇਆ ਜੀ, ਉਹ ਉੱਪਰੋਂ ਚੱਕੀ ਹੋਈ ਬੰਦੇ ਫਸੀ ਜਾਣੇ ਆ, ਸਾਈਡ ਆ ਜਾਣਾ ਆਪਣੇ ਆਪ। ਬਾਕੀ ਤੂੰ ਲਿਖਦਾ ਢਿੱਲੋਂ ਫਾਰਮ ਲਿਖਦਾ। ਲੈ ਭਾਈ, ਸਾਨੂੰ ਇਹ ਵੀ ਕੰਮ ਖਾਣੇ ਦਾ ਵੀ ਛੱਡ ਦੋ ਬਸ। ਆ ਲੈ, ਆ ਲੈ, ਜਿੱਥੇ ਮਰਜ਼ੀ ਖੜਾ ਲਓ, ਉੱਪਰ ਚੱਕਣਾ ਹੋ ਉੱਪਰ ਚੱਕ ਹੋਣਾ। ਆਹ ਇਹਦੀ ਬਾਈ ਉਹ ਆ। ਕੰਮ ਪੂਰਾ ਬਾਈ ਸਿਰੇ ਵਾਲਾ ਆ, ਟੌਪ ਵਾਲਾ ਕੰਮ ਆ। ਕੀ ਬਾਈ ਬੈੱਡ ਵਾਲਾ ਸਮਾਨ ਆ ਪਿਆ, ਹੌਲਦਾਰ ਜਾਗਰ ਸਿੰਘ, ਪਿੱਛੇ ਗੁਰਿੰਦਰ ਮਹਲ ਲਿਖਿਆ ਵਾ ਤੇ ਆ ਫਰੰਟ ਪਿਆ ਮਹਲ ਫਾਰਮ। ਤੇ ਹੁਣ ਅਗਲੀ ਵਾਰ ਜੇ ਆਪਾਂ ਆਉਂਗੇ, ਸਭ ਕੁਝ ਫਿੱਟ ਹੋਏਗਾ, ਤੁਹਾਨੂੰ ਦਿਖਾਉਂਗੇ, ਠੀਕ ਨਹੀਂ, ਵੀ ਕਿਆ ਕਿਆ ਚੀਜ਼ ਹੈ। ਆ ਜਾਲੀ ਆਪਾਂ ਦੂਈ ਗਈ ਆ ਜਿਹੜੀ ਆਪਣੀ ਖੋਲਣੀ, ਮਤਲਬ ਖੋਲ ਖੁੱਲ ਜਾਂਦੀ ਆ ਇਹ। ਥੋੜ੍ਹੇ ਜਿਹੇ ਚਾਰਜ ਬਾਈ ਮਹਿੰਗੇ ਆ ਜੇ ਆਪਾਂ ਇਹ ਕੰਮ ਪਾਉਣਾ ਜਾਲੀ ਵਾਲਾ, ਥੋੜ੍ਹਾ ਜਿਹਾ ਆਪਾਂ ਨੂੰ ਪੈਸੇ ਐਕਸਟਰਾ ਦੇਣੇ ਪੈਂਦੇ ਫਿਰ। ਸਿੰਪਲ ਦਾ ਫਿਰ ਉਹ ਆਪਣਾ ਉਹ 'ਚ ਆ ਜਾਂਦਾ, ਰੇਟ 'ਚ ਆ ਜਾਂਦਾ।